ਵਿੱਕੀ ਹੈ ਜੀ, ਸਹਾਰਾ ਜਨਸੇਵਾ ਵਰਕਰ ਹੈ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98551 33333 ਦੇ ਕੋਲ ਆਈ ਸੀ ਕਿ ਰੇਲਵੇ ਹਸਪੀਟਲ ਦੇ ਸਾਹਮਣੇ ਇੱਕ ਡਿੱਗੀ ਹੈ, ਜਿੱਥੇ ਇੱਕ ਵਿਅਕਤੀ ਦੀ ਲਾਸ਼ ਤੈਰ ਰਹੀ ਹੈ ਤੇ ਉਹ ਜਿਹੜੇ ਵਿਅਕਤੀ ਦੀ ਲਾਸ਼ ਜਿਹੜੀ ਬਾਹਰ ਕੱਢੀ ਗਈ ਹੈ ਤੇ ਉਹਦੇ ਜਿਹੜੇ ਕਿ ਕੀੜੇ ਪਏ ਹੋਏ ਆ ਤੇ ਪੁਲਿਸ ਮੌਕੇ ਤੇ ਆ ਗਈ ਹੈ। ਲਾਸ਼ ਨੂੰ ਇੱਥੋਂ ਚੱਕ ਕੇ ਸਿਵਲ ਹਸਪੀਟਲ ਮੋਰਚਰੀ ਘਰ 'ਚ ਰੱਖਿਆ ਜਾਊਗਾ।
ਕਿੰਨੀ ਕੁ ਪੁਰਾਣੀ ਲੱਗਦੀ ਲਾਸ਼ ਜੀ?
ਇਹ 10-15 ਦਿਨ ਪੁਰਾਣੀ ਹੈਗੀ ਹੈ ਤੇ ਬਾਕੀ ਹਜੇ ਜਾਂਚ ਚੱਲ ਰਹੀ ਹੈ।
ਕੋਈ ਦੇਖ ਕੋਈ ਸ਼ਨਾਖਤੀ ਕਾਰਡ, ਕੋਈ ਆਧਾਰ ਕਾਰਡ?
ਹਜੇ ਤਾਂ ਕੁਝ ਨਹੀਂ ਮਿਲਿਆ ਜੀ। ਬਾਕੀ ਇਹ ਪਿੰਜਰ ਹੋਇਆ ਵਾ, ਜਮਾ ਪਿੰਜਰ ਬਣ ਗਿਆ। ਬਾਕੀ ਪੁਲਿਸ ਦੀ ਜਾਂਚ ਤੋਂ ਬਾਅਦ।
ਕਿੰਨੀ ਕੁ ਉਮਰ ਦਾ ਲੱਗਦਾ ਜੀ?
ਇਹਦੀ ਦੇਖਣ 'ਚ 30-35 ਸਾਲ ਲੱਗਦੀ ਹੈ, ਬਾਕੀ ਜਾਂਚ ਜਾਰੀ।
ਇਹ ਸਾਨੂੰ ਜੀ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਵੀ ਇਸ ਤਰ੍ਹਾਂ ਕਰਕੇ ਇੱਕ ਡੈੱਡ ਬੋਡੀ ਹੈਗੀ, ਰੇਲਵੇ ਹਸਪਤਾਲ ਹੈਗਾ ਨੇੜੇ ਹੀ ਇੱਥੋਂ, ਤੇ ਉਹਦੇ ਨਜ਼ਦੀਕ ਇੱਕ ਸੀਵਰੇਜ ਵਾਲਾ ਹੋਇਆ, ਉਹਦੇ ਗਟਰ 'ਚ ਬੋਡੀ ਮਿਲੀ।
ਜੀ।
ਉਹਦੇ ਸੰਬੰਧ 'ਚ ਅਸੀਂ ਮੌਕੇ ਤੇ ਆਏ ਹਾਂ, ਸਹਾਰਾ ਟੀਮ ਮੌਕੇ 'ਤੇ ਸੱਦ ਲਈ, ਡੈੱਡ ਬੋਡੀ ਅਸੀਂ ਉਹ ਤੋਂ ਬਾਹਰ ਕਢਵਾ ਲਈ ਹੈਗੀ ਤੇ ਇਹਦੀ ਸ਼ਨਾਖਤ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਹੈ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹਦੇ ਸੱਜੇ ਹੱਥ ਤੇ ਘੁੱਟ ਹੈ, ਸੱਜੇ ਗੁੱਟ ਤੇ ਜਿਹੜੀ ਇਹ ਘੜੀ ਬੰਨੀ ਹੋਈ ਹੈ ਤੇ ਨੀਲੇ ਰੰਗ ਦੀ ਇਹਦੇ ਜੀਨ ਪਾਈ, ਸੌਰੀ, ਕਾਲੇ ਰੰਗ ਦੀ ਜੀਨ ਪਾਈ ਹੋਈ ਹੈ, ਇੱਕ ਅਸਮਾਨੀ ਰੰਗ ਦੀ ਇਹਦੇ ਜੈਕਟ ਹੈਗੀ ਤੇ ਉਮਰ ਮਤਲਬ ਇਹਦੀ 35-40 ਸਾਲ ਦੇ ਕਰੀਬ ਕਰੀਬ ਲੱਗਦੀ ਹੈ ਕਿ 5 ਫੁੱਟ 6-7 ਇੰਚ ਕੱਦ ਲੱਗਦਾ ਇਹਦਾ ਬੰਦੇ ਦਾ, ਦਰਮਿਆਨੀ ਬਾਡੀ ਹੈ ਇਹਦੀ ਤੇ ਕਾਫੀ ਗਲੀ ਸੜੀ ਲਾਸ਼ ਹੈਗੀ।
ਜੀ। ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਦੇਖਣ 'ਚ?
ਇਹ ਦੇਖਣ ਚ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਗਲੀ ਹੋਈ ਹੈ ਜੀ, ਕਰੀਬ 5-7 ਦਿਨ ਪੁਰਾਣੀ ਹੋ ਸਕਦੀ।
ਕੋਈ ਕਿਸ ਤਰ੍ਹਾਂ, ਮਤਲਬ ਕੀ ਕੋਈ ਕਾਰਨ ਪਤਾ ਲੱਗ, ਮਤਲਬ ਲੱਗਦਾ ਹੈ ਕਿਸ ਤਰ੍ਹਾਂ ਕੀ ਕਿਵੇਂ ਹੋ ਸਕਦਾ ਹੈ?
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਅਸੀਂ ਫੋਰੈਂਸਿਕ ਟੀਮ ਮੌਕੇ ਤੇ ਬੁਲਾਈ ਹੈ, ਫੋਰੈਂਸਿਕ ਟੀਮ ਆਉਂਦੀ ਹੈ।
ਠੀਕ ਹੈ ਜੀ।